ਅ, ਸਿੱਠਣੀ ਅ, ਜਿਹੜਾ ਹੇਰਾ ਹੈ, ਉਹਦੇ ਰੂਪ ਦੇ ਵਿੱਚ ਵੀ ਲਾਈ ਜਾਂਦੀ ਹੈ। ਅ, ਜਿਵੇਂ ਮੇਰੀ ਵੀ ਖੋ ਗਈ ਆਰਸੀ ਜੀਜਾ, ਕੋਈ ਤੇਰੀ ਵੀ ਖੋ ਗਈ ਬੇ ਮਾਂ, ਆਪਾਂ ਦੋਵੇਂ ਟੋਲੀਏ, ਤੂੰ ਕਰ ਛਤਰੀ ਦੀ ਵੇ ਭੌਂਦੂਆ ਕੰਨ ਕਰੀ ਛਾਂ। ਇਹ ਸਿੱਠਣੀ ਹੈ, ਅ, ਹੇਰਾ ਕਾਵਿ ਰੂਪ ਦੇ ਚ ਲਾਈ ਗਈ ਹੈ। ਇੱਕ ਤਮਾਸ਼ੇ ਦੇ ਰੂਪ ਦੇ ਚ ਹੁੰਦੀ ਹੈ। ਨਿੱਕੀ ਜਿਹੀ ਕੋਠੜੀ ਏ, ਤੈਂ ਵਿੱਚ ਮੇਰਾ ਆਟਾ, ਮੰਮੀ ਦਾਰੀ ਨਿਕਲ ਚੱਲੀ ਕਰਕੇ ਤੌਲਾ ਚਾਟਾ, ਨਿੱਕੀ ਜਿਹੀ ਕੋਠੜੀ ਏ, ਤੈਂ ਵਿੱਚ ਮੇਰਾ ਆਟਾ। ਆ ਜਿਹੜੇ ਹਾਂ, ਸਿੱਟਿਆ ਹੁੰਦਾ ਸੀ।
ਕੱਪੜਾ ਵੀ ਉੱਤੇ ਸਿੱਟਿਆ ਹੁੰਦਾ ਸੀ। ਹਾਂਜੀ, ਹਾਂਜੀ।
ਤੇ ਇੱਕ ਜਿਹੜੀ ਆ ਜਿਹੜਾ ਆਪਾਂ ਅ, ਨਿੱਕੀ ਅ, ਜਿਹੜੀ ਸੰਵਾਦਕੀ ਸ਼ੈਲੀ ਦੇ ਗੀਤ ਦੀ ਗੱਲ ਕੀਤੀ ਹੈ, ਇਹਦੇ 'ਚ ਵੀ ਹੇਰਾ ਲਾਇਆ ਜਾਂਦਾ ਸੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚੂੜੀ ਨੀ, ਨਾਲੇ ਤੇਰਾ ਯਾਰ ਕੁੱਟਿਆ, ਨਾਲੇ ਤੂੰ ਥੰਮ ਲੈ ਨਾਲੇ ਨੂੜੀ ਨੀ, ਨਾਲੇ ਤੇਰਾ ਯਾਰ ਕੁੱਟਿਆ।